ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਦੋਸਤਾਂ ਦਾ? ਉਮੀਦ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਕਰ ਰਹੇ ਸੀਗੇ ਆਪਣੀ ਮੁੱਛਲ ਚੌਦਾਂ ਸੌ ਇੱਕ ਨੂੰ ਦੂਸਰੀ ਸਪਰੇਅ, ਕਿਉਂਕਿ ਪਦਾਨ ਪਾਉਣ ਤੋਂ ਬਾਅਦ ਵੀਹ ਦਿਨ ਬਾਅਦ ਪਹਿਲੀ ਸਪਰੇਅ ਕਰਤੀ ਸੀਗੀ। ਮੈਂ ਹੈ ਨਹੀਂ ਸੀਗਾ ਘਰ, ਇਸ ਲਈ ਕੋਈ ਵੀਡੀਓ ਵਗੈਰਾ ਨਹੀਂ ਅਪਲੋਡ ਕਰ ਸਕਿਆ। ਤੇ ਅੱਜ ਅਠਾਰਾਂ ਦਿਨ ਹੋ ਗਏ ਨੇ ਉਸ ਪਹਿਲੀ ਸਪਰੇਅ ਨੂੰ, ਤੇ ਅੱਜ ਦੂਸਰੀ ਸਪਰੇਅ ਕਰ ਰਹੇ ਹਾਂ ਆਪਾਂ, ਕਿਉਂਕਿ ਜਿਹੜਾ ਇਹਦੇ 'ਚ ਮੁੱਛਲ 'ਚ ਸ਼ੀਤ ਬਲਾਈਡ ਹੈ, ਉਹਦਾ ਬਹੁਤ ਤਗੜਾ ਹਮਲਾ ਹੋਣ ਡਿਆ ਹੈ, ਬਹੁਤ ਨੁਕਸਾਨ ਹੋ ਰਿਹਾ ਕਿਸਾਨ ਭਰਾਵਾਂ ਦਾ। ਤੇ ਆਪਾਂ ਸੋਚਿਆ ਕਿਉਂ ਨਾ ਵਾਇਰਸ ਆਉਣ ਤੋਂ ਪਹਿਲਾਂ ਪਹਿਲਾਂ ਇਹਦੀ ਰੋਕਥਾਮ ਜਿਹੜੀ ਉਹ ਕਰ ਲਈਏ। ਦੋਸਤੋ, ਕਈ ਵਾਰੀ ਆਪਾਂ ਕਿਸੇ ਕਿਸਾਨ ਭਰਾ ਨੂੰ ਪੁੱਛੀਦਾ ਵੀ ਸਪਰੇਅ ਸਪਰੇਅ ਕਰ ਲਈਏ, ਤੇ ਉਹਨਾਂ ਦਾ ਅੱਗੋਂ ਜਵਾਬ ਹੁੰਦਾ, ਯਾਰ ਹੈ ਤਾਂ ਕੁਛ ਨਹੀਂ ਗਾ ਤੇ ਸਪਰੇਅ ਕਾਹਦੀ ਕਰਨੀ ਹੈ। ਪਰ ਜਿੰਨਾ ਕੁ ਸਾਡਾ ਨਿੱਜੀ ਤਜਰਬਾ ਹੈ, ਜਿੰਨੀ ਮਰਜ਼ੀ ਚੰਗੀ ਤੋਂ ਚੰਗੀ ਆਪਾਂ ਸਪਰੇਅ ਕਰ ਲਈਏ, ਅਠਾਰਾਂ ਤੋਂ ਵੀਹ ਦਿਨ ਤੋਂ ਵੱਧ ਉਹ ਆਪਦਾ ਅਸਰ ਨਹੀਂ ਰੱਖਦੀ। ਤੇ ਸਾਡੀ ਹਰੇਕ ਵਾਰੀ ਕੋਸ਼ਿਸ਼ ਹੁੰਦੀ ਹੈ ਵੀ ਅਠਾਰਾਂ ਤੋਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਪੈਸਟੀਸਾਈਡ ਵਰਤਣਾ ਉਹ ਵਰਤ ਲਈਏ, ਕਿਉਂਕਿ ਜਦੋਂ ਬਿਮਾਰੀ ਦਾ ਅਟੈਕ ਆ ਜਾਂਦਾ ਉਦੋਂ ਦੀ ਰੋਕਥਾਮ ਕਰਨੀ ਔਖੀ ਹੋ ਜਾਂਦੀ ਹੈ। ਤੇ ਜੇ ਆਪਾਂ ਵਾਇਰਸ ਆਉਣ ਤੋਂ ਪਹਿਲਾਂ ਹੀ ਆਪਦਾ ਬੰਦੋਬਸਤ ਕਰ ਲਈਏ ਤੇ ਉਹਦਾ ਰਿਜ਼ਲਟ ਆਪਾਂ ਨੂੰ ਕਾਫੀ ਮਿਲਦਾ ਹੈ। ਸਾਡੇ ਲਾਗੇ ਕੜਮਾ ਪਿੰਡ, ਉੱਥੋਂ ਦੇ ਆਪਣੇ ਭਰਾ ਨੇ ਕੋਈ ਦੋਸਤ, ਉੱਥੇ ਦੋ ਤਿੰਨ ਸੌ ਕਿੱਲਾ ਜਿਹੜਾ ਉਹਨੂੰ ਸ਼ੀਤ ਬਲਾਈਟ ਦਾ ਹਮਲਾ ਹੋਇਆ ਹੈ, ਕਾਫੀ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ। ਤੇ ਦੋਸਤੋ, ਤੁਹਾਨੂੰ ਵਿਖਾਉਣੇ ਆ ਵੀਡੀਓ ਦੇ ਵਿੱਚ ਵੀ ਕਿੰਨਾ ਕੁ ਕੱਦ ਕਰ ਗਈ ਆਪਣੀ ਮੁੱਛਲ ਤੇ ਕਿਹੜਾ ਕਿਹੜਾ ਜਿਹੜਾ ਪੈਸਟੀਸਾਈਡ ਹੈ ਆਪਾਂ ਯੂਜ਼ ਕਰ ਰਹੇ ਹਾਂ। ਹਰੇਕ ਵਾਰੀ ਦੀ ਤਰ੍ਹਾਂ ਮੈਂ ਕਹਿੰਦਾ ਹੁੰਦਾ ਦੋਸਤੋ, ਆਪਾਂ ਕਿਸੇ ਕੰਪਨੀ ਦੀ ਕੋਈ ਪ੍ਰਮੋਸ਼ਨ ਨਹੀਂ ਕਰਦੇ, ਤੇ ਜੋ ਚੀਜ਼ਾਂ ਆਪਾਂ ਆਪ ਯੂਜ਼ ਕੀਤੀਆਂ ਆਪਦੇ ਖੇਤ ਦੇ ਵਿੱਚ, ਜਿਹੜਾ ਪੈਸਟੀਸਾਈਡ, ਉਹਦੇ ਬਾਰੇ ਜਾਣਕਾਰੀ ਦੇ ਆਪਾਂ ਜ਼ਰੂਰ ਦੇਈਦੀ ਹੈ, ਕਿਉਂਕਿ ਐਵੇਂ ਗਲਤ ਜਾਣਕਾਰੀ ਦੇਣ ਨਾਲ ਤੁਹਾਨੂੰ ਪਤਾ ਮਹਿੰਗੀਆਂ ਸਪਰੇਆਂ ਹੈ, ਤੇ ਇੱਕ ਜੇ ਕਿਤੇ ਉਹਦਾ ਐਕਸ਼ਨ ਦੀ ਥਾਂ ਤੇ ਰਿਐਕਸ਼ਨ ਹੋ ਜੇ ਤੇ ਉਹ ਬਹੁਤ ਨੁਕਸਾਨ ਹੋ ਜਾਂਦਾ ਹੈ। ਤੇ ਵੀਡੀਓ ਦੇ ਨਾਲ ਦੋਸਤੋ ਜੁੜੇ ਰਿਹਾ ਜੇ, ਤੁਹਾਨੂੰ ਦੱਸਦੇ ਅਸੀਂ ਕਿਹੜਾ ਕਿਹੜਾ ਪੈਸਟੀਸਾਈਡ ਯੂਜ਼ ਕਰਦੇ ਪਏ ਹਾਂ। ਦੋਸਤੋ, ਆਪਾਂ ਆਹ ਟੈਂਕੀ ਬਣਾਈ ਹੋਈ ਏ ਸਾਫ਼ ਪਾਣੀ ਲਈ, ਕਿਉਂਕਿ ਸਾਫ਼ ਪਾਣੀ 'ਚ ਦਵਾਈ ਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਮਿਲਦਾ ਹੈ। ਆਪਣੇ ਕੋਲ ਪਹਿਲਾਂ ਸੀਗਾ ਦੋ ਹਜ਼ਾਰ ਲੀਟਰ ਦਾ ਸਪਰੇਅ ਟੈਂਕ, ਪਰ ਉਹਦੇ 'ਚ ਵੀ ਬੰਦਿਆਂ ਦੀ ਬਹੁਤ ਜ਼ਰੂਰਤ ਪੈਂਦੀ ਸੀ, ਘੱਟੋ ਘੱਟ ਪੰਜ ਛੇ ਬੰਦੇ ਚਾਹੀਦੇ ਸੀਗੇ। ਤੇ ਇਸ ਲਈ ਫਿਰ ਹੁਣ ਆਪਾਂ ਆਹ ਟੈਂਕੀ ਜਿਹੜੀ ਹੈ ਉਹ ਬਣਾਈ ਹੈ। ਇਹਦੇ ਫਾਇਦੇ ਦੋ ਨੇ, ਇੱਕ ਤਾਂ ਸਾਫ਼ ਪਾਣੀ ਜਿਹੜਾ ਜਿਹਦੇ 'ਚ ਦਵਾਈ ਦਾ ਕਾਫੀ ਵਧੀਆ ਰਿਜ਼ਲਟ ਮਿਲਦਾ ਹੈ, ਤੇ ਦੂਸਰਾ ਇਹ ਆ ਵੀ ਇਹ ਸਾਢੇ ਸੱਤ ਸੌ ਲੀਟਰ ਦੀ ਟੈਂਕੀ, ਇਹਦੇ ਵਿੱਚ ਸੱਤਾਂ ਕਿੱਲਿਆਂ ਦੀ ਦਵਾਈ ਘਰੋਂ ਹੀ ਰਲਾ ਕੇ ਦੇ ਦਈਦੀ ਹੈ। ਤੇ ਬਸ ਇੱਕ ਭਾਵੇਂ ਅਣਜਾਣ ਬੰਦਾ ਵੀ, ਉਹਨੂੰ ਕਹਿਣਾ ਵੀ ਤੂੰ ਇਹਦੇ ਚੋਂ ਕੱਢ ਕੇ ਬਸ ਇੰਜਣ ਹੀ ਭਰਨਾ ਹੈ, ਕਿਉਂਕਿ ਕਈ ਵਾਰੀ ਦੋ ਤਿੰਨ ਤਰ੍ਹਾਂ ਦੀਆਂ ਆਪਾਂ ਨੂੰ ਪਤਾ ਦਵਾਈਆਂ ਸਪਰੇਆਂ ਯੂਜ਼ ਹੁੰਦੀਆਂ, ਤੇ ਜੇ ਇੱਕ ਅੱਧੀ ਦਾ ਵੀ ਭੁਲੇਖਾ ਪੈ ਜੇ ਤੇ ਫਿਰ ਕੀਤੀ ਕਰਾਈ ਸਾਰੀ ਵਿੱਚੇ ਰਹਿ ਜਾਂਦੀ ਹੈ।
ਤੇ ਇਹਦਾ ਆਹ ਫਾਇਦਾ ਹੈ। ਤੇ ਦੋਸਤੋ, ਵਿਖਾਉਣੇ ਤੁਹਾਨੂੰ ਕਿਹੜੇ ਕਿਹੜੇ ਆਪਾਂ ਫੰਗੀਸਾਈਡ ਯੂਜ਼ ਕੀਤੇ ਆ ਪੈਸਟੀਸਾਈਡ 'ਚ। ਇਹ ਕਿਸੇ ਕੰਪਨੀ ਦੀ ਕੋਈ ਪ੍ਰਮੋਸ਼ਨ ਨਹੀਂ ਗੀ, ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਆਪ ਯੂਜ਼ ਕੀਤੀਆਂ ਤੇ ਉਹਨਾਂ ਬਾਰੇ ਹੀ ਆਪਾਂ ਦੱਸਾਂਗੇ। ਐਵੇਂ ਨਜਾਇਜ਼ ਵਿਊ ਲੈਣ ਦੇ ਚੱਕਰ ਦੇ ਵਿੱਚ ਕਿਸੇ ਨੂੰ ਗਲਤ ਗਾਈਡ ਕਰਨਾ, ਉਹ ਨਹੀਂ ਆਪਾਂ ਨੂੰ ਚੰਗਾ ਲੱਗਦਾ। ਇੱਧਰ ਆਏ ਬੈਠੇ ਸਾਡੇ ਜੱਗਾ ਜੀ ਮਗਰ ਨਿਗਰਾਨੀ ਤੇ। ਆਹ ਦੋਸਤੋ, ਆਪਾਂ ਕਰਦੇ ਪਏ ਆ ਜੀ ਫੈਕਟਰ ਘਰੜਾ ਕੰਪਨੀ ਦਾ। ਛੇਆਂ ਕਿੱਲਿਆਂ ਦੇ ਵਿੱਚ ਇਹ ਲੀਟਰ ਯੂਜ਼ ਹੁੰਦਾ ਹੈ। ਬਹੁਤ ਚੰਗਾ ਹੈ, ਬਹੁਤ ਚੰਗਾ ਪ੍ਰੋਡਕਟ ਇਹ। ਤੇ ਨਾਲ ਆਪਾਂ ਕਰਦੇ ਪਏ ਆ ਜੀ ਸ਼੍ਰੀ ਰਾਮ ਕੰਪਨੀ ਦਾ ਡੋਪਲਟ ਫੰਗੀਸਾਈਡ। ਵਧੀਆ ਰਿਜ਼ਲਟ ਇਹਦਾ ਵੀ, ਚੰਗਾ ਰਿਜ਼ਲਟ। ਚਾਰਾਂ ਕਿੱਲਿਆਂ 'ਚ ਲੀਟਰ ਇਹ ਯੂਜ਼ ਹੁੰਦਾ ਹੈ। ਤੇ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਟਿੱਕਰ ਵੀ ਟਰੈਕਟਰ ਬ੍ਰਾਂਡ ਦਾ ਜ਼ਰੂਰ ਯੂਜ਼ ਕਰਦੇ ਹਾਂ। ਤੇ ਇੱਕ ਦੋਸਤੋ, ਜਿਹੜੀ ਚੀਜ਼ ਸ਼ੀਤ ਬਲਾਈਟ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਕੰਮ ਕਰਦੀ ਏ, ਉਹ ਆ ਪਾਊਚ ਸਟ੍ਰੈਪੋ ਪਲੱਸ ਦੇ। ਇਹ ਇੱਕ ਕਿੱਲੇ ਦੇ ਵਿੱਚ ਅਸੀਂ ਤਿੰਨ ਪਾ ਰਹੇ ਹਾਂ, ਦੋ ਵੀ ਪਾ ਦਈਏ ਠੀਕ ਹੈ, ਕੋਈ ਐਡਾ ਜ਼ਿਆਦਾ ਖਰਚਾ ਨਹੀਂ, ਪੰਜਾਹ ਕੁ ਰੁਪਈਏ ਇੱਕ ਪੈਕਟ ਦਾ ਖਰਚਾ ਹੈਗਾ ਇਹਦਾ, ਪਰ ਇਹਦਾ ਰਿਜ਼ਲਟ ਬਹੁਤ ਹੈ ਸ਼ੀਤ ਬਲਾਈਟ ਦੇ ਵਿੱਚ। ਤੇ ਆਹ ਵੇਖੋ ਦੋਸਤੋ, ਕਰਦਾ ਪਿਆ ਬੰਦਾ ਆਪਣਾ ਸਪਰੇਅ। ਦੱਸਿਆ ਜੀ ਕਿਵੇਂ ਲੱਗੀ ਫਸਲ? ਅਜੇ ਤੱਕ ਤਾਂ ਕਿਰਪਾ ਜੀ, ਕਿਸੇ ਤਰ੍ਹਾਂ ਦੇ ਕਿਸੇ ਬਿਮਾਰੀ ਦੇ ਅਟੈਕ ਤੋਂ ਬਚਤੇ। ਪਰ ਆਪਾਂ ਵੀਹ ਦਿਨ ਤੋਂ ਪਹਿਲਾਂ ਪਹਿਲਾਂ ਜੋ ਵੀ ਕਰਨਾ ਕਰ ਦਈਦਾ, ਕਿਉਂਕਿ ਵੀ ਵੱਧ ਤੋਂ ਵੱਧ ਵੀਹ ਦਿਨ, ਅਠਾਰਾਂ ਦਿਨ ਜਿਹੜੀ ਚੰਗੀ ਤੋਂ ਚੰਗੀ ਦਵਾਈ ਆਪਦਾ ਰਿਜ਼ਲਟ ਰੱਖਦੀ ਹੈ। ਤੇ ਵੀਡੀਓਜ਼ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਆਪਦਾ ਪਿਆਰ ਬਣਾਈ ਰੱਖਣਾ। Love you.